अनि यो सबै कुराहरु सबैले बुझ्नु पर्छ। ਬਿਲਕੁਲ ਜੀ ਜਿਹੜਾ ਐਸਐਸਪੀ ਸਾਹਿਬ ਵਾਲਾ ਜਿਹੜਾ ਵਾ ਇਸ ਜਗ੍ਹਾ ਦਾ ਜਾਇਜ਼ਾ ਲਿਆ ਜਾ ਰਿਹਾ ਹੈ ਜਿਸ ਕਾਰਦੇ ਉੱਤੇ ਜਿਹੜਾ ਅੱਜ ਪੀਲਾ ਪੰਝਾ ਚਲਾਇਆ ਗਿਆ ਤੁਹਾਨੂੰ ਪਤਾ ਹੈ ਸ਼ਹਿਰਾਂ ਨੂੰ ਪਤਾ ਹੈ ਕਿ ਅੱਜ ਡਿਪਾਰਟਮੈਂਟ ਆਫ ਵਾਟਰ ਸੋਸ਼ੀਅਲ ਵੱਲੋਂ ਜਿਹੜੀ ਹੈਗੀ ਲਿਖ ਕੇ ਸਾਨੂੰ ਆਇਆ ਸੀਗਾ ਪੁਲਿਸ ਐਲਫਾਸਟ ਹੈ ਕਿ ਇਹਨਾਂ ਦੀ ਜਿਹੜੀ ਜਿਹੜੀ ਵਿਭਾਗ ਦੀ ਜਿਹੜੀ ਲੈਂਡ ਹੈਗੀ ਉਹਦੇ ਚੈਂਕੋਚਮੈਂਟ ਜਿਹੜਾ ਹੋਇਆ ਉਹਦੇ ਵਾਸਤੇ ਫੁੱਲ ਸਹਿਲਪਾ ਅਸੀਂ ਪ੍ਰੋਵਾਈਡ ਕਰ ਰਹੇ ਹੈਗੇ ਆ ਜਿਹੜਾ ਜਦੋਂ ਅਸੀਂ ਇਹਦਾ ਜਿਹੜਾ ਡਿਟੇਲ ਅਸੀਂ ਕੱਢੀ ਹੈ ਤੋਂ ਸਾਨੂੰ ਮੈ ਪਤਾ ਚੱਲਿਆ ਕਿ ਜਿਹੜਾ ਜਿਹੜਾ ਬੰਦਾ ਹੈ ਕੰਕਸ਼ਨ ਬੰਦਾ ਇਹਦੇ ਨਾਮ ਗੁਲਸ਼ਨ ਤੋਨੀ ਹੈਗਾ ਤੇ ਟੋਟਲ 21 ਮਕਦਮੇ ਜਿਹੜੇ ਹੈਗੇ ਐਨਡੀਆ ਐਕਸਾਈਜ਼ ਦੇ ਜਿਹੜੇ ਦਰਜ ਹੈਗੇ ਤੇ ਇਹਨਾਂ ਦੀ ਜਿਹੜੀ ਵਿਭਾਗ ਦੁਆਰਾ ਪ੍ਰੋਪਰ ਇਹਨਾਂ ਦੀ ਜਿਹੜੀ ਹੈਗੀ ਤਰੀ ਚੈੱਕ ਕੀਤੀ ਗਈ ਹੈ ਨਾ ਇਹਨਾਂ ਦੇ ਵੱਲੋਂ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ ਜਿਹੜਾ ਲਾਅ ਨਰਡਰ ਨੂੰ ਮੇਨਟੇਨ ਕਰਨ ਲਈ ਜਿਹੜਾ ਹੈਗਾ ਪੂਰਾ ਜਿਹੜੀ ਫੋਰਸ ਹੈ ਤਨਦਜ ਇਸ ਤੋਂ ਪਹਿਲਾਂ ਵੀ ਕੋਈ ਅਜਿਹੀ ਕਾਰਵਾਈ ਕੀਤੀ ਕੀਤੇ ਇੱਥੇ ਇੱਥੇ ਦੇਖੋ ਜੀ ਇਸ ਤੋਂ ਪਹਿਲਾਂ ਜਿਹੜਾ ਵੀ ਡਿਪਾਰਟਮੈਂਟ ਦੇ ਵੱਲੋਂ ਜਿਹੜਾ ਵੀ ਸਾਨੂੰ ਪੁਲਿਸ ਸੈਲਫ ਬਾਸਟ ਹੈਗਾ ਉਸ ਦੇ ਹਿਸਾਬ ਨਾਲ ਜਿਹੜਾ ਹੈਗਾ ਐਸ ਪਰ ਲਾਅ ਜਿਹੜੀ ਹੈਗੀ ਅਸੀਂ ਇਹਨਾਂ ਨੂੰ ਹੈਲਪ ਪ੍ਰੋਵਾਈਡ ਕਰ ਕੰਮ ਕਰ ਬਣਾ ਹੈ ਕਾਫੀ ਵੱਡਾ ਕੰਮ ਬਣਾ ਸਕਦੇ ਹੋ ਤੁਸੀਂ ਜੀ